ਦੋਸਤੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਦਰਯੋਗ ਨਰਿੰਦਰ ਮੋਦੀ ਜੀ ਨੇ ਪੰਜਾਬ ਆਉਣ ਹੈ ਔਰ ਗੁਰਦਾਸਪੁਰ ਕਿਤੇ ਲੋਕਾਂ ਨੂੰ ਮਿਲਣਾ ਹੈ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਵੀ ਕੇ ਮੈਂ ਪਰਲਮੈਂਟ ਔਰ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕਿਰਪਾ ਕਰਕੇ ਕੋਈ ਸਾਨੂੰ ਹੜ੍ਹ ਪੀੜਤ ਲੋਕਾਂ ਨੂੰ ਜਨਕੀ ਫਲਡ ਰੀਲੀਫ ਜਿਹੜਾ ਅਸਿਸਟੈਂਸ ਹੈ ਉਹ ਚੰਗੀ ਅਮਾਉਂਟ ਦੇ ਕੇ ਜਾਈਓ ਨਾ ਕਿ ਕੋਈ ਹਾਸੋਹੀਨ ਸਾਡਾ ਮਜ਼ਾਕ ਬਣੇ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ 50 50 ਹਜ਼ਾਰ ਰੁਪਏ ਦੀ 70 70 ਹਜ਼ਾਰ ਰੁਪਏ ਦੀ ਜਿਹੜੀ ਫਸਲ ਹੈ ਉਹ ਖਰਾਬ ਹੋ ਗਈ ਹੈ ਅਗਲੀ ਫਸਲ ਬੀਜਣ ਦੇ ਜਿਹੜੇ ਚਾਂਸਸੇ ਉਹ ਨਾ ਮਾਤਰ ਨੇ ਲੋਕਾਂ ਕੋਲੇ ਪੀ ਵਾਸਤੇ ਪੈਸੇ ਨਹੀਂ ਹੈ ਲੋਕਾਂ ਕੋਲੇ ਉਹਨੂੰ ਕਲਟੀਵੇਟ ਕਰਨਾ ਸੇ ਪੈਸੇ ਨਹੀਂ ਹੈ ਲੋਕਾਂ ਦੇ ਪਸ਼ੂ ਮਰ ਗਏ ਨੇ ਮਕਾਨ ਡਿੱਗ ਪਏ ਨੇ ਕੈਜ਼ੁਐਲਟੀਆਂ ਵੀ ਹੋਈਆਂ ਨੇ ਕਿਉਂਕਿ ਅਗਰ ਤੁਸੀਂ ਕੋਈ ਐਸੀ ਰਾਹਤ ਨਹੀਂ ਦਿੱਤੀ ਤੁਸੀਂ ਦੇਖਿਆ ਹੋਣਾ ਕਿ ਰਾਜੀਵ ਗਾਂਧੀ ਜਦੋਂ 1988 ਦੀ ਗੱਲ ਸੀਗੀ ਅਜੀਤ ਦੇ ਫਰੰਟ ਪੇਜ ਦੀ ਖਬਰ ਘੁੰਮ ਰਹੀ ਹੈ ਜਿਹਦੇ ਵਿੱਚ 1 ਅਰਬ ਰੁਪਇਆ ਉਸ ਵੇਲੇ ਅਨਾਉਂਸ ਕੀਤਾ ਸੀਗਾ ਉਦੋਂ ਪੈਸੇ ਦੀ ਵੈਲਿਊ ਬਹੁਤ ਸੀਗੀ ਔਰ ਉਸ ਸਮੇਂ ਸੋ ਇਹ ਸਾਰੀ ਹੜ ਉਸ ਤੋਂ ਜ਼ਿਆਦਾ ਆਏ ਨਹੀਂ ਔਰ ਅਸੀਂ ਨਾਲ ਨਾਲ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਅਕਾਊਂਟਸ ਐਨਪੀਏ ਹੋ ਜਾਣਗੇ ਜਿਹੜੇ ਕਿਸ਼ਤ ਨਹੀਂ ਭਰ ਪਾਉਣਗੇ ਉਹਨਾਂ ਨੂੰ ਮaaf ਕੀਤਾ ਜਾਵੇ ਉਹ ਜਿਹੜਾ ਉਹਨਾਂ ਦਾ ਇੰਟਰਸਟ ਮaaf ਕੀਤਾ ਜਾਵੇ ਉਹਨਾਂ ਦਾ ਪ੍ਰਿੰਸੀਪਲ ਅਮਾਉਂਟ ਅਗਰ ਮaaf ਕਰ ਸਕਦੇ ਹੋ ਵੈਸੇ ਤਾਂ ਕਾਰਪੋਰੇਟਸ ਨੂੰ ਤਾਂ ਬਹੁਤ ਕੁਝ ਮaaf ਹੋ ਜਾਂਦਾ ਫੈਕਟਰੀਆਂ ਵਾਲਿਆਂ ਨੂੰ ਵੱਡੇ ਸੁਜੋਗਪਤੀਆਂ ਨੂੰ ਲੇਕਿਨ ਕਿਸਾਨ ਮਰ ਜਾਂਦਾ ਸੋ ਮੈਂ ਖੁਦ ਪੀੜਾ ਦੇਖ ਕੇ ਆਇਆ ਜਿਹੜਾ 2 ਏਕੜਾ ਦਾ ਕਿਸਾਨ ਹੈ 3 ਏਕੜੋਂ ਨੇ ਰੈਂਟ ਤੇ ਠੇਕੇ ਤੇ ਲੈ ਕੇ ਜ਼ਮੀਨ ਜਿਹੜਾ ਚਲਾ ਰਹੇ ਸੀ ਘਰ ਵਿੱਚ ਪਾਣੀ ਆ ਗਿਆ ਲੜਕੀ ਦੀ ਸ਼ਾਦੀ ਹੈ ਔਰ ਉਹ ਕੋਠੇ ਤੇ ਚੜ ਕੇ ਬੈਠੇ ਨੇ 22 ਤਰੀਕ ਨੂੰ ਵਿਆਹ ਹੈ ਉਹਨਾਂ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ ਜੇ ਤੁਸੀਂ ਕਿਸਾਨ ਦਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਫਸਲ ਤੇ ਕਰਜ਼ਾ ਲਿਆ ਉਹ ਮਾਫ ਕਰ ਸਕੋ ਉਹ ਵੀ ਅਕੀ ਜ਼ਰੂਰੀ ਹੋਏਗਾ ਸੋ ਕੋਈ ਵੱਡਾ ਰਾਹਤ ਪੈਕੇ ਜਲਾਨ ਪੰਜਾਬ ਨੂੰ ਚਾਹੀਦਾ ਕਿਉਂਕਿ ਮਗਰਲੇ 11 ਸਾਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਏਡ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਸਾਨੂੰ ਨਹੀਂ ਮਿਲੀ ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ ਕਿਉਂਕਿ ਸਰਕਾਰ ਬੀਜਪੀ ਦੇ ਉਲਟ ਵਾਲੀਆਂ ਬਣੀਆਂ ਪੰਜਾਬ ਦੇ ਲੋਕਾਂ ਨੇ ਬੀਜਪੀ ਨੂੰ ਫਤਵਾ ਨਹੀਂ ਦਿੱਤਾ ਔਰ ਹਰ ਚੀਜ਼ ਅਸੀਂ ਦੇਸ਼ ਦੇ ਵਿੱਚ ਵਾਂਝੇ ਰਹਿ ਗਏ ਆਂ ਆਸ ਕਰਦਾ ਹਾਂ ਕਿ ਤੁਹਾਡਾ ਇਹ ਦੌਰਾ ਪੰਜਾਬ ਦੇ ਕਿਸਾਨਾਂ ਨੂੰ ਤੇ ਹਰ ਪੀੜਤਾ ਨੂੰ ਮਦਦਗਾਰ ਹੋਏਗਾ